ਆ ਦੇਖਿਓ, russian tank ਆ ਗਿਆ, ਹੁਣ ਦੇਖੀ ਜਾਇਓ।
ਤਾਂ ਵੀਡੀਓ ਬਣਾਣੀ ਛੱਡ ਤੂੰ, ਕੰਮ ਕਰ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਤੁਸੀਂ ਸਾਰੇ ਘੈਂਟ ਹੋਵੋਗੇ। ਲੋ ਜੀ, ਨਹਾ ਧੋ ਕੇ ਤੇ ਕੰਮ ਤੋਂ ਆ ਗਏ, ਹੁਣ ਚੱਲੀਏ ਘੁੰਮਣ ਯਾਰ। ਸਮਾਨ ਸਮਾਨ ਚ ਲੈ ਕੇ ਆਉਣਾ, ਪਤਾ ਨਹੀਂ ਸਨੀ ਭਾਈ ਦਾ ਫੋਨ ਆਇਆ ਤੇ ਰਾਤ ਹੀ ਹੋ ਗਈ ਅੱਜ ਤਾਂ। ਪਹਿਲਾਂ ਦੀਪ ਭਾਜੀ ਲੱਗੇ ਨੇ, ਫਿਰ ਕਿਸੇ ਦੇ ਘਰੇ ਚਲੇ ਗਏ ਦੁਕਾਨ 'ਚ ਹੀ ਕਰਨ, ਤੇ ਹਜੇ ਤਾਂ ਰਾਤ ਹੀ ਹੋ ਗਈ। ਕੈਮਰਾ ਵੀ ਥੋੜਾ ਸਹੀ ਨਹੀਂ ਚੱਲ ਰਿਹਾ। ਦੇ ਗੱਪੂ ਭਾਈ ਓਏ, ਮੇਰੀ ਗੱਲ ਸੁਣ, ਪੇਪਰ ਮਾਰਨਾ ਸਵੇਰ ਨੂੰ, ਆਪਾਂ ਅੱਠ ਵਜੇ ਆ ਜਾਈਏ।
ਨਹੀਂ ਗੱਲ ਤਾਂ ਸੁਣ।
ਇੱਕ
ਇੱਥੇ ਟਾਈਮ ਨਹੀਂ ਹੈਗਾ।
ਉਹ ਮਾਮਾ ਤੁਹਾਡੇ ਵੀਹ ਮਿੰਟ ਲੱਗਣੇ, ਤੁਹਾਡਾ ਤੇਰਾ ਤਾਂ ਪੂਰਾ
ਪੈਸੇ ਮਿਲ ਲੈਣੇ।
ਉਹ ਯਾਰ ਅੱਗੇ ਉਹ ਭੈਣ ਚੋਦ ਸਵੇਰ ਦਾ ਗਾਲਾਂ ਕੱਢੀ ਜਾਂਦਾ ਮੈਨੂੰ।
ਟਾਈਮ ਨਹੀਂ ਜਾਣਾ।
ਕਾਹਦੀ ਗੱਲ ਕਰਦਾ ਤੂੰ? ਪੈਸੇ ਲੈਣੇ ਆ ਤੈਨੂੰ, ਪੈਸੇ ਮਿਲਣੇ, ਫ੍ਰੀ ਥੋੜੀ ਕਰਾਉਣਾ ਪੇਪਰ।
ਪੇਪਰ ਲਾਉਣ ਆਉਣਾ ਉਹਨਾਂ ਨੇ, ਪੇਪਰ ਲਾਉਣ ਆਉਣਾ ਕੱਲ੍ਹ ਨੂੰ ਉਹਨਾਂ ਨੇ। ਹੁਣ ਤੁਸੀਂ ਲਾਉਣਾ ਪੇਪਰ, ਤੁਸੀਂ ਬਣਾਉਣਾ, ਹੁਣ ਮੈਂ ਤਾਂ ਜਾ ਨਹੀਂ ਸਕਦਾ ਹੁਣ।
ਮੈਨੂੰ ਕੀ, ਮੈਂ ਲਾ ਦੂੰਗਾ, ਮੈਂ ਲੈ ਲੂੰਗਾ ਦਿਹਾੜੀ ਫਿਰ ਉੱਥੇ ਗਈ, ਠੀਕ ਨੀ?
ਆਹ ਤੂੰ ਲੈ ਜਾਇਆ।
ਚੱਲ ਠੀਕ ਆ।
ਪੰਦਰਾਂ ਵੀਹ ਮਿੰਟ ਲੱਗਣੇ ਤੁਹਾਡੇ, ਤੇਰੇ ਵੀ ਆਰਾਮ ਨਾਲ ਤਿੰਨ ਸੌ ਰੁਪਇਆ ਲੈ ਕੇ ਆਇਓ ਦੋਨੇ ਜਾਣੇ, ਤਿੰਨ ਤਿੰਨ ਸੌ ਰੁਪਇਆ ਜ਼ਿਆਦਾ ਅੱਧੀ ਦਿਹਾੜੀ ਲੱਗੀ ਆ।
ਯਾਰ ਵਿਆਹ ਵਿਆਹ ਦਾ ਸਮਾਨ ਲੈਣ ਚੱਲੇ, ਵਿਆਹ ਆ ਭਾਜੀ ਕੱਢਣੀ ਕੱਲ, ਸਮਾਨ ਲੈਣ ਚੱਲੇ। ਹਲੇ ਸੱਦਿਆ ਤਾਂ ਹੈ ਨੀਗਾ, ਸਮਾਨ ਲੈਣ ਪਹਿਲੇ ਹੀ ਯਾਰ, ਇਹ ਕੀ ਚੱਕਰ ਆ ਕਹਿੰਦੀ।
ਚੱਲ ਤੁਹਾਨੂੰ ਤਾਂ ਕਿਹਾ ਨਹੀਂ ਸਾਡਾ,
ਹੱਲੇ ਮਾਮਾ ਕਹਿਣਾ, ਹੱਲੇ ਕਿਸੇ ਨੇ ਨੀ ਕਹਿਣਾ।
ਆਪਣਾ ਤਾਂ ਪਹਿਲੇ ਬੀਬੀ ਨੇ ਉਹਦੇ ਨੇ ਕਿਹਾ ਸੀ ਭਾਜੀ ਲੈਣੀ ਉਹ।
ਉਹ ਸਾਲੇ ਚੀਜ਼ਾਂ ਖੁੱਲਾ
ਤੂੰ ਹੀ ਤੂੰ ਤੂੰ ਹੀ
ਤਾਂ ਵੀਡੀਓ ਬਣਾਣੀ ਛੱਡ ਤੂੰ, ਕੰਮ ਕਰ।
ਯਾਰ, ਤੇਰੀ ਵੀਡੀਓ ਨਹੀਂ ਬਣਾਉਣੀ।
ਬਲੌਗ ਦੀ ਅੱਗ ਲੱਗੀ ਉਹ ਤੇਰੇ ਕੰਮ ਦੇ ਟਾਈਮ ਕੰਮ ਕਰੀਦਾ ਹੁੰਦਾ ਸੀ।
ਮੇਰੀ ਗੱਲ ਸੁਣ, ਆ ਇੱਕ ਇੱਕ ਮੈਂ, ਇੱਕ ਮੰਨੂ, ਇੱਕ ਕਰਨੀ, ਇੱਕ ਸਨੀ ਭਾਜੀ, ਇੱਕ ਅੰਕਲ। ਪੰਜਾਂ ਨੇ ਨਹੀਂ ਬਚਾਉਣਾ ਤੈਨੂੰ, ਠੀਕ ਆ? ਜੇ ਜੁੱਤੀ ਫੇਰਨ ਲੱਗ ਪਏ ਤੇਰੇ, ਜ਼ਿਆਦਾ ਨਾ ਬੋਲਿਆ ਕਰ।
ਬੋਲੀ ਕੀ ਕਹਿੰਦਾ, ਨੈਟ ਤੇ ਵੀਡੀਓ ਪਾ ਦੇਣੀ।
ਹਾਂ ਹੋਰ ਭਾਈ ਆਵੇ ਯਾਰ, ਦਿਮਾਗ ਅੱਗੇ ਖਰਾਬ ਹੈ, ਜੁੱਤੀਆਂ ਖਾ ਲੈਣੀਆਂ, ਵਿਆਹ ਇਹਦਾ ਮਨਾ ਦੇਣਾ ਅੱਜ ਮੈਂ।
ਉਹ ਸਨੀ ਭਾਈ ਦਾ ਵਿਆਹ ਆ,
ਕਹਿੰਦਾ ਕਹਿੰਦਾ ਕਹਿੰਦਾ
ਉਹ
ਸਨੀ ਭਾਈ ਦਾ ਵਿਆਹ
ਪਤਾ ਹੀ ਕਹਿੰਦਾ, ਪਤਾ ਹੀ ਕਹਿੰਦਾ ਉਹ ਮੈਨੂੰ ਤਾਂ ਕਹਿੰਦਾ ਕੂਲੀ ਲਾਉਣ ਲੱਗਾ ਸੀ।
ਭਰਾਵਾ ਭਾਜੀ ਦਾ ਵਿਆਹ ਆ ਵੇ, ਚਾਹਦਾ ਉਹਨੂੰ ਵੀ ਹੈਗਾ ਹੀ ਆ। ਉਹ ਭੈਣ ਨੂੰ ਬਾਂਦਰ ਜੀ ਦੇ ਸਾਲਾ ਕਿਤੋਂ
ਨਹੀਂ ਨਹੀਂ ਦੱਸਦੇ ਨਹੀਂ ਦੱਸਦੇ, ਗੋਲੀ ਪਲਾਉਣਾ ਇਹ ਡੈਡੀ ਇਹ ਡੈਡੀ ਬਲੌਗ ਦੇਖਦਾ ਨਾ ਤਾਂ ਕਰਕੇ।
ਨਹੀਂ ਜਾਂਦੇ।
ਐਸਾ ਸੇ ਉੱਤੇ ਹੀ।
ਟੈਨਸ਼ਨ ਨਾ ਲੈ, ਕੋਈ ਨਹੀਂ ਪਾਉਂਦਾ ਵੀਡੀਓ, ਇਹ ਆਪਣੀ ਹੀ ਰਹੂਗੀ ਵੀਡੀਓ। ਮੁੱਛ ਦੇਖ, ਮੁੱਛ ਮੁੱਛ ਦੇਖ, ਉਹਦੇ ਉਹਦੇ ਖੜੀ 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 ਕਰੀ ਖੜੀ ਕਰੀ ਖੜੀ
ਉਹ ਬੰਦੇ ਬੈਠੇ ਆ ਮਗਰ
ਖੜੀ ਕਰੀ ਮੁੱਛ ਓਏ ਖੜੀ ਕਰੀ।
ਹਾਂ, ਪਾਣੀ ਦਾ ਬੋਤਲਾਂ, ਪਾਣੀ ਦੀ ਬੋਤਲਾਂ ਚੱਕ ਲਓ, ਪਈਆਂ
ਪਤੀਲੇ ਜਾ ਕੇ ਹੁਣ ਚਲੀਏ ਯਾਰ। ਉਹ ਵਾਹ, ਵਾਟਰ ਸਪਲਾਈ ਭਾਜੀ, ਲਾਹਾ ਲੈ ਲੋ ਲਾਹਾ।
ਕੀ ਆਇਆ ਤਾਂ ਲੱਗੇ ਆ।
ਆ ਦੇਖਿਓ, russian tank ਆ ਗਿਆ, ਹੁਣ ਦੇਖੀ ਜਾਇਓ ਭਾਜੀ। ਚੱਲ ਦੋ
ਯਾਰ।
ਦੋ
ਰੋਹਿਤ, ਰੋਹਿਤ ਬੇਇੱਜ਼ਤੀ ਹੋਣੀ, ਨੈਸ਼ਨਲ ਇੰਟਰਨੈਸ਼ਨਲ ਬੇਇੱਜ਼ਤੀ।
ਤੂੰ ਕੰਮ ਕਰਨ ਵਾਲਾ ਬੰਦਾ ਨਹੀਂ ਭਾਜੀ ਇਹ।
ਤਿੰਨ
ਤਿੰਨ, ਚਾਰ,
ਚਾਰ
ਦੋ ਹੋਰ ਭਾਜੀ, ਇੱਕ, ਪੰਜ, ਇੱਕ ਹੋਰ ਰੋਹਿਤ।
ਪੰਜ, ਇੱਕ ਮਾਮਾ ਇੱਕ ਹੋਰ।
ਚਲੋ ਉਹਦੇ ਰੋਹਿਤ ਹੀ ਆ ਸਾਰਿਆਂ ਨਾਲੋਂ ਮਿਹਨਤੀ ਮੁੰਡਾ। ਆਹ ਖਿਲਾਉਣ ਨੂੰ ਸਾਨੂੰ ਐਡੀ ਦੂਰੋਂ ਬੁਲਾਇਆ ਉਹ ਪੰਜ ਕਿਲੋਮੀਟਰ ਤੋਂ। ਇੱਧਰ ਆ, ਮੇਰੀ ਗੱਲ ਸੁਣ, ਹੁਣ ਖਾ ਕੇ ਜਾਵਾਂਗੇ।
ਉਹ ਖਾਣਾ ਖਾ ਯਾਰ ਵੇ, ਖਾ ਖਾ।
ਫੋਨ ਤਾਂ ਨਹੀਂ ਕੀਤਾ।
ਹਾਂ, ਮੈਂ ਹੁਣੇ ਫੂਕ ਮਾਰ ਕੇ ਲੈ ਕੇ ਆਇਆ ਅੰਦਰੋਂ। ਮੈਂ ਮੋਈ ਦਾ ਛੇਤੀ ਕੰਮ ਹੋ ਜੇ।
ਮੇਰੀ ਗੱਲ ਸੁਣ, ਇੱਥੇ ਕਰਨੀ ਆ, ਇਹਨੇ ਵੀ ਜੁੱਤੀ ਤੇਰੇ ਨਾਲ ਹੀ ਪੈਣੀ ਮੇਰੇ। ਆਇਆ
ਬੱਬੋ ਮੁੰਡੇ।
ਪਾ ਲੈ ਓਏ, ਪੇਠਾ ਖਾ ਲਾ। ਹੈਂ, ਚੱਲ ਫੇਰ ਕੁਲਵੀਰ ਆ ਲੈ ਵੜ। ਸੌਰੀ ਯਾਰ, ਸੌਰੀ ਯਾਰ, ਫੇਰ ਕੀ ਆ ਲੈ ਪੇਠਾ ਵੜ।
ਇਹ ਕਿੱਥੋਂ ਲੈ ਗਿਆ?
ਜਾ ਤੂੰ ਕੰਮ ਖਾਣੇ ਵਾਲੀ ਗੱਲ ਕਰ। ਲੋ ਜੀ, ਘਰੇ ਆ ਗਿਆ ਤੇ ਆਪਣਾ ਹੋ ਗਿਆ ਰੋਟੀ ਦਾ ਟਾਈਮ। ਰੋਟੀ ਡਿਸ਼ ਦਾ ਅੱਜ ਦਾਲ ਦਾ ਬਣੀ ਆ, ਅਸੀਂ ਪਤਾ ਨਹੀਂ ਕੀ ਬਣਾਇਆ ਯਾਰ, ਆਹ ਪੀਲੀ ਪੀਲੀ ਜੀ ਆ, ਆਹ ਪੀਲੀ ਪੀਲੀ ਦਾਲ ਦਹੀਂ ਨਾਲ ਤੁਸੀਂ ਭੁਜੀਆ ਖਾ ਕੇ ਦੇਖਿਓ, ਓਹੋ ਬਾਬੇ ਨਜ਼ਾਰਾ ਆਉਂਦਾ ਕਿਤੇ, ਓਹੋ ਫੁੱਲ ਨਜ਼ਾਰਾ ਆਉਂਦਾ ਰੋਟੀ ਖਾ ਕੇ। ਮੈਂ ਤੁਹਾਨੂੰ ਫਿਰ ਕੱਲ੍ਹ ਦੀ ਗੱਲ ਦੱਸਦਾ ਜਿਹੜੀ ਪੰਚ ਦੀ ਹੋਈ ਆ, ਪੰਚੀ ਦੀ ਜਿਹੜੀ ਜੰਜ ਘਰੇ ਹੋਈ ਆ, ਉਹ ਸਰਾਸਰ ਇੱਕ ਕਿਸਮ ਦਾ ਧੱਕਾ ਹੀ ਹੋ ਗਿਆ। ਚਲੋ ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਸਰਬਸੰਮਤੀ ਹੋ ਗਈ ਆ। ਰੋਟੀ ਖਾ ਕੇ ਗੱਲ ਕਰਦਾ। ਲਓ ਜੀ, ਰੋਟੀ ਪਾਣੀ ਖਾ ਕੇ ਤੇ ਹੁਣ ਗੱਲ ਕਿੱਥੇ ਚੱਲਦੀ ਸੀ ਪੰਚ ਦੀ, ਜਿਹੜੀ ਮੈਂ ਕਰਦਾ ਸੀ ਗੱਲ, ਤੇ ਪੰਚ ਖੜ੍ਹੇ ਸੀਗੇ, ਖੜ੍ਹਨੇ ਸੀ ਹਲੇ, ਉੱਦਾਂ ਸੋਚਦੇ ਸੀ ਵੈਸੇ ਖੜ੍ਹੇ ਕਰਨ ਨੂੰ ਪੰਮਾ ਭਾਜੀ ਅਤੇ ਸਣੀ ਭਾਜੀ ਅਤੇ ਬਲਵੀਰ ਭਾਜੀ। ਬਲਵੀਰ ਭਾਜੀ ਪੰਚ ਬਣਾ ਦਿੱਤੇ ਆ ਅਤੇ ਸਰਬ ਸਹਿਮਤੀ ਦੇ ਨਾਲ, ਅਤੇ ਕਾਲੂ ਉਹ ਪੰਮਾ ਚਾਚਾ ਕੰਮ ਦੇ ਵਿੱਚ ਬਿਜ਼ੀ ਹੋਣ ਕਰਕੇ ਪੰਮਾ ਪੰਮੇ ਚਾਚੇ ਨੇ ਮਨਾ ਕਰਤਾ, ਫਿਰ ਸਣੀ ਭਾਈ ਨੇ ਮਨਾ ਕਰਤਾ, ਕਿਉਂਕਿ ਇਹ ਹਲੇ ਬਾਹਰ ਅੰਦਰ ਦਾ ਕੰਮ ਲਾਉਣਾ ਹੋਊਗਾ। ਬਾਕੀ ਪਤਾ ਨਹੀਂ ਇਹਨਾਂ ਦੀ ਕੀ ਚੋਇਸ ਆ। ਅਤੇ ਬਲਵੀਰ ਭਾਜੀ ਬਣਾ ਦਿੱਤਾ ਪੰਚ। ਚਲੋ ਆਪਾਂ ਪੰਚ ਤੋਂ ਕੀ ਲੈਣਾ, ਗੱਲ ਤਾਂ ਸਰਪੰਚ ਦੀ ਹੁੰਦੀ ਆ, ਜਿਹੜੀ ਗੱਲ ਕਰਨੀ ਸਰਪੰਚ ਨਾਲ ਜਾ ਕਰੋ। ਪੰਚ ਦਾ ਬਸ ਉਸਦਾ ਸਿਰਫ ਇੱਕ ਰੋਲ ਤੈਅ ਕਰਨਾ ਹੁੰਦਾ ਕਿ ਹਾਂ ਵੀ ਮੁਹੱਲੇ ਦੇ ਵਿੱਚ ਇਹ ਹੁੰਦਾ। ਪਰ ਚਲੋ ਜੇ ਆਪਣਾ ਬੰਦਾ ਬਣਦਾ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਕਿ ਚਲੋ ਆਪਣਾ ਬੰਦਾ ਬਣ ਗਿਆ, ਪਰ ਉਹ ਵੀ ਤਾਂ ਆਪਣੇ ਮੁਹੱਲੇ ਦੇ ਹੀ ਆ, ਪਰ ਕਦੇ ਘੱਟ ਵੱਧ ਹੀ ਬੁਲਾਉਂਦੇ ਉਹਨਾਂ ਨੂੰ, ਪਰ ਉਹ ਗੱਲ ਅਲੱਗ ਆ। ਹੁਣ ਸਰਬ ਸਹਿਮਤੀ ਨਾਲ ਬਣ ਗਿਆ ਅਤੇ ਕੰਮ ਸਾਡੇ ਜ਼ਰੂਰ ਆਊਗੇ, ਪਰ ਸਭ ਤੋਂ ਜ਼ਿਆਦਾ ਅਹਿਮੀਅਤ ਹੁੰਦੀ ਆ ਸਰਪੰਚ ਦੀ, ਅਤੇ ਆਪਾਂ ਪਹਿਲਾਂ ਸਿੱਧਾ ਸਰਪੰਚ ਕੋਲ ਹੀ ਜਾਵਾਂਗੇ। ਜੇ ਸਾਨੂੰ ਬਾਈ ਚਾਂਸ ਪੰਚ ਦੀ ਲੋੜ ਪਈ ਤਾਂ ਉਹਨਾਂ ਕੋਲ ਜਾ ਸਕਦੇ ਹਾਂ। ਪਰ ਸਹੀ ਆ, ਸਰਬ ਸਹਿਮਤੀ ਨਾਲ ਜੋ ਵੀ ਹੋਇਆ ਬਹੁਤ ਵਧੀਆ ਹੋਇਆ। ਅਤੇ ਇਹਨਾਂ ਦੀ ਡਿਸਕਸ਼ਨ ਚੱਲਦੀ ਸੀਗੀ ਭਾਈ ਉਹਨਾਂ ਦੀ ਕਿ ਆਪਾਂ ਜਾਣਾ ਆ ਮਾਤਾ ਦੇ, ਮਾਤਾ ਚਿੰਤਪੁਰਨੀ ਦੇ ਅਤੇ ਜਵਾਲਾ ਜੀ। ਮੈਂ ਕਦੇ ਜ਼ਿੰਦਗੀ 'ਚ ਕਦੇ ਵੀ ਗਿਆ ਨਹੀਂ ਉੱਦਾਂ, ਮੈਂ ਕਿਹਾ ਮੈਨੂੰ ਲੈ ਜਿਓ ਨਾਲ, ਅਤੇ ਗੱਲ ਗੱਡੀ ਦੀ ਕਰਦੇ ਸੀਗੇ। ਅਤੇ ਬਾਕੀ ਦੇਖੋ ਕੱਲ੍ਹ ਨੂੰ ਕੀ ਬਣਦਾ ਆ। ਅਤੇ ਇਹ ਸੀ ਆਪਣਾ ਅੱਜ ਦਾ ਬਲੌਗ, ਅਤੇ ਮਿਲਦੇ ਅਗਲੇ ਬਲੌਗ 'ਚ। Bye bye.